ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਾਂਗੇ ਨਿਸ਼ਾਨ ਸਿੰਘ, ਜਿਹੜਾ ਕਿ ਇੱਕ ਬੱਚਾ ਹੈਗਾ, ਉਹਨੂੰ ਬਹੁਤ ਐਲਰਜੀ ਦੀ ਸ਼ਿਕਾਇਤ ਸੀਗੀ। ਕੋਲਡ ਦੇ ਨਾਲ ਨਾਲ ਉਹਨੂੰ ਜਿਹੜੀ ਖਾਂਸੀ ਰਹਿੰਦੀ ਸੀਗੀ, ਬਹੁਤ ਹੀ ਜ਼ਿਆਦਾ ਸਮੱਸਿਆ ਉਹਨੂੰ ਇੱਦਾਂ ਦੀ ਹੋ ਗਈ ਸੀ ਕਿ ਉਹਨੂੰ ਸਕੂਲ ਜਾਣ ਤੋਂ ਵੀ ਡਰ ਲੱਗਦਾ ਸੀ, ਕਿਉਂਕਿ ਜਦੋਂ ਵੀ ਉਹ ਸਕੂਲ ਜਾਂਦਾ ਸੀ ਉਦੋਂ ਉਹਨੂੰ ਖਾਂਸੀ ਹੁੰਦੀ ਸੀ। ਉਹਦੇ ਟੀਚਰਸ ਉਹਨੂੰ ਜਿਹੜੇ ਹੈਗੇ ਘਰ ਭੇਜਣ ਨੂੰ ਦੱਸ ਦਿੰਦੇ ਸੀ। ਉਹਦੇ ਪੇਰੈਂਟਸ ਕਾਫੀ ਪਰੇਸ਼ਾਨ ਸੀ ਇਸ ਸਮੱਸਿਆ ਨੂੰ ਲੈ ਕੇ। ਖੰਘ, ਰੇਸ਼ਾ ਹਮੇਸ਼ਾ ਹੀ ਰਹਿਣੀ ਔਰ ਚਾਹੇ ਗਰਮੀ ਹੋਵੇ, ਸਰਦੀ ਹੋਣੀ, ਉਹਨੂੰ ਪਰੇਸ਼ਾਨੀ ਰਹਿਣੀ। ਅਪਰੋਕਸੀਮੇਟਲੀ ਇਹ ਸਮੱਸਿਆ ਉਹਨਾਂ ਨੂੰ ਜੋ 3 ਤੋਂ 4 ਸਾਲਾਂ ਤੋਂ ਰਹਿ ਰਹੀ ਸੀਗੀ ਔਰ ਇਹ ਠੀਕ ਨਹੀਂ ਹੋ ਪਾ ਰਹੇ ਸੀ। ਥੋੜ੍ਹੀ ਦੇਰ ਲਈ ਐਂਟੀਬਾਇਓਟਿਕ ਖਾਂਦੇ ਸੀ, ਉਹ ਠੀਕ ਹੁੰਦੇ ਸੀ। ਇਹਨਾਂ ਦੇ ਮਦਰ ਇਹਨਾਂ ਨੂੰ ਲੈ ਕੇ ਆਏ। ਬੱਚੇ ਦੀ ਕੁਝ ਡਾਈਟਰੀ ਪੈਟਰਨਸ ਨੂੰ ਚੇਂਜ ਕੀਤਾ ਗਿਆ, ਉਹਨੂੰ ਸਟੀਮ ਲੈਣ ਲਈ ਦੱਸਿਆ ਗਿਆ, ਉਹਨੂੰ ਕੁਝ ਗਰਾਰੇ ਕਰਨ ਲਈ ਉਹਦੀ ਜਿਹੜੀ ਹੈਗੀ ਹੈ ਨੇਜ਼ਲ ਮਿਊਕੋਜ਼ਾ ਉਹਨੂੰ ਠੀਕ ਕੀਤਾ ਗਿਆ ਔਰ ਨਾਲ ਹੀ ਨਾਲ ਉਹਨੂੰ ਕੁਝ ਦਵਾਈਆਂ ਆਯੁਰਵੈਦਿਕ ਦਿੱਤੀਆਂ ਗਈਆਂ, ਜਿਹਦੇ ਨਾਲ ਕਿ 6 ਮਹੀਨੇ ਦੀ ਟਰੀਟਮੈਂਟ ਤੋਂ ਬਾਅਦ ਅੱਜ ਇਹ ਕੰਡੀਸ਼ਨ ਹੈ ਬੱਚੇ ਨੂੰ, ਨਾ ਕੋਈ ਖੰਘ ਹੈ, ਨਾ ਕੋਈ ਰੇਸ਼ਾ ਹੈਗੀ। ਇਸ ਕਰਕੇ ਜਿੱਦਾਂ ਵੀ ਪੇਸ਼ੈਂਟ, ਜਿਹੜੇ ਵੀ ਛੋਟੇ ਬੱਚੇ ਹੁੰਦੇ ਆ, ਅਕਸਰ ਜਿਹੜੇ ਐਲਰਜੀ ਬ੍ਰੌਂਕਾਈਟਿਸ ਜਾਂ ਐਲਰਜਿਕ Asthma ਦੇ ਸ਼ਿਕਾਰ ਹੋ ਜਾਂਦੇ ਆ, ਉਹਨਾਂ ਨੂੰ ਇੱਕ ਪਹਿਲੋਂ ਐਂਟੀ ਐਲਰਜਿਕ ਦਵਾਈਆਂ ਦੇ ਕੇ ਫਿਰ ਇਨਹੇਲਰ ਲਈ ਪ੍ਰਯੋਗ ਕਰਨ ਲਈ ਦੱਸਣਾ ਜਿਹੜਾ ਹੈਗਾ ਡਾਕਟਰ ਦੱਸ ਦਿੰਦੇ ਨੇ, ਲੇਕਿਨ ਉਹਨਾਂ ਦੀ ਜਿਹੜੀ ਹੈਗੀ ਦਵਾਈ ਖਤਮ ਨਹੀਂ ਹੁੰਦੀ। ਲੇਕਿਨ ਆਯੁਰਵੇਦ ਨੂੰ ਅੱਜ ਹੀ ਅਪਣਾਉਣ ਤੇ ਉਹ ਠੀਕ ਹੋ ਸਕਦੇ ਨੇ। ਉਹ ਸੰਪਰਕ ਕਰਨ ਡਾਕਟਰ ਸ਼ਾਰਦਾ ਤਾਂ ਕਿ ਉਹ ਬਿਲਕੁਲ ਠੀਕ ਹੋ ਸਕਣ। ਧੰਨਵਾਦ।